ਅੱਜ ਲੁਧਿਆਣਾ ਵਿਖੇ ਟਿੱਪਰ ਯੂਨੀਅਨ ਦੇ ਵੱਲੋਂ ਰੇਤੇ ਦੀ ਭਰਾਈ ਨੂੰ ਲੈ ਕੇ ਮਾਨ ਸਰਕਾਰ ਦੇ ਖਿਲਾਫ ਇੱਕ ਮੋਰਚਾ ਖੋਲ੍ਹਿਆ ਗਿਆ। ਟਿੱਪਰ ਯੂਨੀਅਨ ਕਹਿਣਾ ਹੈ ਕਿ ਮਾਨ ਸਰਕਾਰ ਦਾ ਰੇਤੇ ਦੀ ਭਰਾਈ ਨੂੰ ਲੈ ਕੇ ਲਿਆ ਗਿਆ ਨਵਾਂ ਫੈਸਲਾ ਸਾਡੇ ਲਈ ਮਾਰੂ ਸਾਬਿਤ ਹੋ ਰਿਹਾ ਹੈ। ਇਸ ਮੌਕੇ ਤੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਟਿੱਪਰ ਯੂਨੀਅਨ ਨੇ ਕਿਹਾ ਹੈ ਕਿ ਜੇਕਰ ਮਾਨ ਸਰਕਾਰ ਨੇ ਆਪਣਾ ਹੀ ਫੈਸਲਾ ਵਾਪਸ ਨਾ ਲਿਆ ਤਾਂ ਛੇਤੀ ਹੀ ਹਾਈ ਕੋਰਟ ਦਾ ਰੁਖ ਕੀਤਾ ਜਾਵੇਗਾ।
ਕੀ ਮਾਮਲਾ ਜਿਹੜਾ ਤੁਸੀਂ ਅੱਜ ਇਕੱਠੇ ਹੋਏ ਹੋ ਸਾਰੇ ਜਣੇ?
ਹਾਂਜੀ, ਮੇਰਾ ਨਾਮ ਮੁਹੰਮਦ ਇਲਿਆਸ, ਪ੍ਰਧਾਨ ਲੁਧਿਆਣਾ ਟਿੱਪਰ ਐਸੋਸੀਏਸ਼ਨ। ਜਦੋਂ ਮਾਨ ਸਰਕਾਰ ਬਣਨੀ ਸੀਗੀ, ਮਤਲਬ ਉਸ ਤੋਂ ਪਹਿਲਾਂ ਤਾਂ ਸਰਕਾਰ ਸਾਨੂੰ ਕਹਿੰਦੀ ਸੀ ਤੁਸੀਂ ਸਾਡੇ ਭਰਾ ਹੋ, ਅਸੀਂ ਤੁਹਾਨੂੰ ਮਤਲਬ ਸਾਰਿਆਂ ਨੂੰ ਰੋਜ਼ਗਾਰ ਦੇਵਾਂਗੇ, ਮਤਲਬ ਅੱਜ ਤੋਂ ਮਤਲਬ ਜਿਹੜੀ ਤੁਸੀਂ ਜ਼ਿੰਦਗੀ ਜੀ ਰਹੇ ਹੋ ਇਸ ਤੋਂ ਵਧੀਆ ਟਾਈਮ ਆਊਗਾ। ਪਰ ਅੱਜ ਦੀ ਡੇਟ ਦੇ ਵਿੱਚ ਮਤਲਬ ਸਰਕਾਰ ਨੇ ਸਾਨੂੰ ਟਿੱਪਰ ਮਾਫੀਆ ਦਾ ਮਤਲਬ ਨਾਮ ਦਿੱਤਾ ਹੈਗਾ। ਤੇ ਅਗਰ ਸਰਕਾਰ ਮਤਲਬ ਪੰਜਾਬ ਦੇ ਵਿੱਚ ਸਸਤਾ ਰੇਤਾ ਵੇਚਣਾ ਚਾਹੁੰਦੀ ਆ, ਹੁਣ ਹਿਮਾਚਲ ਤੋਂ ਮਾਲ ਸਾਨੂੰ ਜਿਹੜਾ ਆ ਰਿਹਾ ਹੈਗਾ ਉੱਥੇ 6 ਰੁਪਏ ਰੋਇਲਟੀ ਲਈ ਜਾਂਦੀ ਆ। ਜਦੋਂ ਪੰਜਾਬ ਦੇ ਵਿੱਚ ਮਤਲਬ ਇੰਟਰ ਹੁੰਦਾ ਵਾ, ਉੱਥੇ ਸਾਨੂੰ 6 ਰੁਪਏ ਰੋਇਲਟੀ ਸਰਕਾਰ ਨੇ ਲਗਾ ਦਿੱਤੀ ਆ। ਮਤਲਬ 12 ਰੁਪਏ ਸਾਨੂੰ ਮਤਲਬ ਰੋਇਲਟੀ ਦੇ ਕੇ ਜਿਹੜਾ ਮਾਲ ਇੱਥੇ ਆਂਦਾ, 10,000 ਰੁਪਏ ਦਾ ਡੀਜ਼ਲ ਲੱਗਦਾ, ਫਿਰ ਹੋਰ ਖਰਚੇ ਪਾ ਕੇ ਸਾਨੂੰ 28 29 ਰੁਪਏ ਫੁੱਟ ਰੇਤਾ ਪੈਂਦਾ ਹੈਗਾ। ਉਹ ਅਸੀਂ 5.5 ਰੁਪਏ ਫੁੱਟ ਕਿੱਦਾਂ ਲਾ ਸਕਦੇ ਹਾਂ? ਜਿਹੜੀਆਂ ਲੋਕਲ ਖੱਡਾਂ ਪੰਜਾਬ ਦੇ ਵਿੱਚ ਚੱਲਦੀਆਂ ਨੇ, ਉੱਥੋਂ ਵੀ ਸਾਡੇ ਤੋਂ 20 ਰੁਪਏ ਫੁੱਟ ਰੇਟ ਲਿਆ ਜਾਂਦਾ ਹੈਗਾ ਖੱਡਾਂ ਦੇ ਉੱਤੇ, ਜੋ ਕਿ ਸਾਨੂੰ ਰੇਤਾ 27 28 ਰੁਪਏ ਫੁੱਟ ਪੈਂਦਾ ਘਰੇ। ਉਹਦੇ ਵਿੱਚ ਅਸੀਂ ਜਾਇਜ਼ ਆਪਣਾ ਮਤਲਬ ਮਾਰਜਨ ਲੈ ਕੇ, ਜਿੰਨਾ ਕੁ ਕਿਸ਼ਤਾਂ, ਟਾਇਰਾਂ ਦਾ ਰਿਪੇਅਰ ਜਾਂ ਕੁਛ ਵੀ ਖਰਚੇ ਨੇ ਉਹ ਲਾ ਕੇ ਅਸੀਂ ਜਾਇਜ਼ ਰੇਟ ਦੇ ਉੱਤੇ ਮਾਲ ਵੇਚਦੇ ਪਏ ਹਾਂ। ਔਰ ਸਰਕਾਰ ਸਾਨੂੰ ਕਹਿ ਰਹੀ ਹੈਗੀ ਹੈ ਕਿ ਟਿੱਪਰ ਮਾਫੀਆ ਉਹ ਤੁਸੀਂ ਮਤਲਬ ਤੁਹਾਡਾ ਰੋਜ਼ਗਾਰ ਅਸੀਂ ਬੰਦ ਕਰ ਦਿੱਤਾ ਹੈਗਾ।
ਹੁਣ ਕੀ ਮੰਗ ਕੀ ਕਰਦੇ ਹੋ ਅੱਜ ਜਿਹੜੀ ਕਾਨਫਰੰਸ ਤੁਹਾਡੇ ਵੱਲੋਂ ਕੀਤੀ ਜਾ ਰਹੀ ਹੈ?
ਮੰਗ ਅਸੀਂ ਇਹੀ ਮਤਲਬ ਕਰ ਰਹੇ ਹਾਂ ਕਿ ਜਿਹੜੇ ਸਰਕਾਰ ਮਤਲਬ ਸਾਨੂੰ ਮਾਫੀਆ ਦੱਸ ਰਹੀ ਆ, ਮਤਲਬ ਆਪਣੇ ਅਲਫਾਜ਼ ਵਾਪਸ ਲਵੇ, ਮਤਲਬ ਸਾਨੂੰ ਦੱਸ ਦੇਣ ਅਸੀਂ ਕਿੱਥੇ ਮਾਫੀਆ ਹੈਗੇ ਆ। ਮਾਫੀਆ ਜਿਹੜਾ ਟਿੱਪਰ ਮਾਫੀਆ ਵਾ, ਮਤਲਬ ਜਿਹੜੇ ਮਤਲਬ ਇਦਾਂ ਦੇ ਮਾਫੀਆ ਨੇ, ਮਤਲਬ ਜਿਨ੍ਹਾਂ ਕੋਲੋਂ ਟਾਇਰਾਂ ਦੇ ਪੈਸੇ, ਬੈਂਕ ਦੀਆਂ ਕਿਸ਼ਤਾਂ, ਆਪਣੇ ਮਤਲਬ ਮੇਨਟੇਨੈਂਸ ਖਰਚਾ ਨਹੀਂ ਮਤਲਬ ਨਿਕਲਦਾ ਪਿਆ ਹੈਗਾ।
ਹੁਣ ਤੁਸੀਂ ਰੇਤਾ ਭਰ ਸਕਦੇ ਹੈਗੇ ਉੱਦਾਂ ਖੱਡਾਂ ਤੋਂ?
ਮਾਨ ਸਾਹਿਬ ਨੇ ਮਤਲਬ ਕਹਿ ਤਾਂ ਦਿੱਤਾ ਕਿ ਟਿੱਪਰ ਅਲਾਉ ਨਹੀਂ ਹੈਗਾ, ਅਸੀਂ ਟਰਾਲੀਆਂ ਭਰਾਂਗੇ।
ਤੇ ਹੁਣ ਤੁਸੀਂ ਕਿਸ ਤਰ੍ਹਾਂ ਆਪਣਾ ਗੁਜ਼ਾਰਾ ਗੁਜ਼ਰ ਬਸਰ ਕਰੋਗੇ, ਟਿੱਪਰਾਂ ਦਾ ਕੀ ਕਰੋਗੇ ਤੁਸੀਂ?
ਸਰਕਾਰ ਨੇ ਮਤਲਬ ਕਿਹਾ ਸੀਗਾ, ਕਹਿੰਦੇ ਅਸੀਂ ਜਦੋਂ ਸਾਡੀ ਸਰਕਾਰ ਬਣ ਜੂਗੀ ਬਾਹਰਲੇ ਮੁਲਕਾਂ ਤੋਂ ਬੰਦੇ ਆ ਕੇ ਇੱਥੇ ਰਹਿਣਗੇ। ਹੁਣ ਮਤਲਬ ਦੱਸੋ ਕਿ ਬਾਹਰੋਂ ਜਿਹੜੇ ਬੰਦੇ ਆਣਗੇ ਉਹ ਮਤਲਬ ਤਸਲਿਆਂ ਦੇ ਵਿੱਚ ਮਤਲਬ ਰੇਤਾ ਮਤਲਬ ਟਰਾਲੀਆਂ ਦੇ ਵਿੱਚ ਲੋਡ ਕਰਨਗੇ। ਸਾਡਾ ਤਾਂ ਰੋਜ਼ਗਾਰ ਖਤਮ ਕਰਤਾ ਸੀ, ਟਰਾਲੀਆਂ ਵੇਚ ਕੇ ਟਿੱਪਰ ਲਏ ਸੀਗੇ। ਮਾਨ ਸਾਹਿਬ ਕਹਿੰਦੇ ਹੁਣ ਟਿੱਪਰ ਵੇਚ ਦੋ ਤੁਸੀਂ, ਦੁਬਾਰਾ ਟਰਾਲੀਆਂ ਤੇ ਆ ਜਾਓ।
ਚੋਣਾਂ ਤੋਂ ਪਹਿਲਾਂ ਕੋਈ ਵਾਅਦੇ ਕੀਤੇ ਗਏ ਸੀਗੇ ਟਿੱਪਰ ਐਸੋਸੀਏਸ਼ਨ?
ਪਹਿਲਾਂ ਮਤਲਬ ਉਹਨਾਂ ਨੇ ਇਹੀ ਕਿਹਾ ਸੀਗਾ ਕਿ ਅਸੀਂ ਮਤਲਬ ਜਿਹੜਾ ਹੈਗਾ ਆਪਣਾ ਰੇਤ ਮਾਫੀਆ ਵਾ ਉਹਨੂੰ ਖਤਮ ਕਰਕੇ ਆਮ ਬੰਦੇ ਨੂੰ ਕੰਮ ਦੇਵਾਂਗੇ।
ਤੇ ਉਹ ਕਹਿੰਦੇ ਅਸੀਂ ਰੇਤ ਮਾਫੀਆ ਖਤਮ ਕਰਤਾ ਸੀ।
ਸਰ ਮਤਲਬ ਸਾਨੂੰ ਦੱਸ ਦੇਣ ਨਾ, ਮਤਲਬ ਸਾਨੂੰ ਮਤਲਬ ਦੱਸ ਦੇਣ ਅਸੀਂ ਕਿੱਥੇ ਗਲਤ ਆ, ਕਿੱਥੇ ਅਸੀਂ ਰੇਟ ਵੱਧ ਵੇਚ ਰਹੇ ਹਾਂ।
ਉਹੀ
ਸਾਨੂੰ ਤਾਂ ਜੋ ਰੇਟ ਮਤਲਬ ਆਊਗਾ, ਜੋ ਸਾਡਾ ਖਰਚਾ ਆਊਗਾ, ਅਸੀਂ ਉਹਦੇ ਤੇ 3-4 ਰੁਪਏ ਮਾਰਜਨ ਲਗਾ ਕੇ ਵੇਚਾਂਗੇ ਨਾ ਰੇਤਾ।
ਅੱਛਾ,
ਅਗਲਾ ਕਦਮ ਕੀ ਸਰ?
ਅਗਲਾ ਕਦਮ ਮਤਲਬ ਅਗਰ ਸਾਡਾ ਸਰਕਾਰ ਹੱਲ ਨਹੀਂ ਕਰਦੀ, ਅਸੀਂ ਕੋਰਟ ਜਾਵਾਂਗੇ।
ਕੀ ਰੱਖਦੇ ਹੋ ਔਰ ਅਗਲਾ ਤੁਹਾਡਾ ਕਦਮ ਜਿਹੜਾ ਕੀ ਹੋਊਗਾ?
ਮੁੱਖ ਮੰਗ ਸਾਡੀ ਇਹੀ ਹੈ ਕਿ ਮਤਲਬ 5.5 ਰੁਪਏ ਫੁੱਟ ਸਾਨੂੰ ਟਿੱਪਰ ਵਾਲਿਆਂ ਨੂੰ ਮਾਲ ਭਰਾਉਣ, ਅਸੀਂ ਸਸਤਾ ਮਤਲਬ ਰੇਟ ਦੇ ਉੱਤੇ ਮਤਲਬ ਮਾਲ ਉਤਾਰਾਂਗੇ।
ਤੁਹਾਡੇ ਕਹਿਣ ਦਾ ਮਤਲਬ ਕਿ ਆਮ ਲੋਕਾਂ ਦੇ ਨਾਲੋਂ ਤੁਹਾਨੂੰ ਕੁਝ ਰਿਆਇਤ ਦਿੱਤੀ ਜਾਵੇ ਰੇਟਾਂ ਦੇ ਵਿੱਚ?
ਸਰ, ਮਤਲਬ ਜੇ ਹੁਣ ਸਰਕਾਰ ਕਹਿ ਰਹੀ ਹੈ 5.5 ਰੁਪਏ ਫੁੱਟ ਅਸੀਂ ਟਰਾਲੀਆਂ ਨੂੰ ਭਰਾ ਰਹੇ ਹਾਂ, ਟਿੱਪਰ ਵਾਲਿਆਂ ਨੂੰ ਵੀ ਭਰਾ ਦੇਣਾ। ਟਿੱਪਰ ਵਾਲਿਆਂ ਨੂੰ 20 ਰੁਪਏ ਫੁੱਟ ਔਰ ਟਰਾਲੀ ਵਾਲਿਆਂ ਨੂੰ 5.5 ਰੁਪਏ ਫੁੱਟ। ਦੱਸੋ ਤੁਸੀਂ 20 ਰੁਪਏ ਫੁੱਟ ਭਰ ਕੇ ਅਸੀਂ ਕਿੱਦਾਂ ਸਸਤਾ ਲਾ ਦਾਂਗੇ? ਤੁਸੀਂ ਵੀ ਮਤਲਬ ਸਮਝ ਸਕਦੇ ਹੋ ਮਤਲਬ ਗੱਲ ਨੂੰ। 20 ਰੁਪਏ ਫੁੱਟ ਭਰ ਕੇ ਸਾਨੂੰ 27 ਰੁਪਏ ਫੁੱਟ ਪੈ ਰਿਹਾ, ਅਸੀਂ ਕਿੱਦਾਂ 5.5 ਰੁਪਏ ਫੁੱਟ ਲਾ ਦਈਏ?
ਇਹ ਹੁਣ ਅੱਜ ਲੁਧਿਆਣਾ ਟਿੱਪਰ ਐਸੋਸੀਏਸ਼ਨ ਤੋਂ ਹੀ ਸਾਰੇ ਨੁਮਾਇੰਦੇ ਇਕੱਠੇ ਹੋਏ ਆ?
ਸਰ, ਪੂਰੇ ਪੰਜਾਬ ਤੋਂ ਮਤਲਬ ਜਿਹੜੀਆਂ ਐਸੋਸੀਏਸ਼ਨਾਂ ਨੇ ਉਹ ਆਈਆਂ ਨੇ ਇੱਥੇ।
ਅੱਛਾ ਜੀ।
ਮਤਲਬ ਉਹਨਾਂ ਨੇ ਸਾਡਾ ਮਤਲਬ ਸਾਥ ਦਿੱਤਾ ਹੈਗਾ। ਅਗਰ ਸਾਡੇ ਸਰਕਾਰ ਹੱਲ ਨਹੀਂ ਕਰਦੀ, ਪਹਿਲਾਂ ਵੀ ਅਸੀਂ ਧਰਨਾ ਪ੍ਰਦਰਸ਼ਨ ਵੀ ਕੀਤਾ ਸੀਗਾ, 6 ਦਿਨ ਅਸੀਂ ਟੋਲ ਪਲਾਜ਼ੇ ਤੇ ਬੈਠੇ ਸੀਗੇ, ਤੇ ਕੋਈ ਗੱਲ ਨਹੀਂ, ਅਸੀਂ ਦੁਬਾਰਾ ਵੀ ਮਤਲਬ ਪ੍ਰਦਰਸ਼ਨ ਕਰਾਂਗੇ, ਕੋਰਟ ਜਾਵਾਂਗੇ।
ਕਦੋਂ ਤੱਕ ਦਾ ਤੁਸੀਂ ਟਾਈਮ ਜਿਹੜਾ ਦਿਓਗੇ ਸਰਕਾਰ ਨੂੰ?
ਇਹ ਅਸੀਂ ਸਰ ਮਤਲਬ ਸਿਰਫ 5-4 ਦਿਨ ਹੀ ਦੇਖਣਾ, ਕਿਉਂਕਿ ਅਸੀਂ ਬਹੁਤ ਜ਼ਿਆਦਾ ਔਖੇ ਹੈਗੇ ਆ। ਸਾਡੇ ਦੁੱਖ ਦਰਦ ਤਾਂ ਕੀ ਦੂਰ ਕਰਨੇ ਸੀਗੇ, ਉਲਟਾ ਸਾਨੂੰ ਮਾਫੀਆ ਦਾ ਮਤਲਬ ਨਾਮ ਦੇ ਦਿੱਤਾ ਹੈਗਾ।
ਨਵਾਂ ਟੈਗ ਜਿਹੜਾ ਲਾ ਦਿੱਤਾ।
ਹਾਂਜੀ, ਨਵਾਂ ਟੈਗ ਲਾਤਾ। ਜਿਹੜੇ ਸਾਨੂੰ ਟਾਇਰ ਉਧਾਰ ਮਿਲਦੇ ਆ ਜਾਂ ਡੀਜ਼ਲ ਉਧਾਰ ਪੈਂਦਾ, ਉਹ ਵੀ ਨਹੀਂ ਸਾਨੂੰ ਕਿਸੇ ਨੇ ਦੇਣਾ।
ਸਰ, ਕਿਸੇ ਨਾਲ ਗੱਲ ਹੋਈ, ਜਿਵੇਂ ਮੌਜੂਦਾ ਅਧਿਕਾਰੀ ਹੋਵੇ ਜਾਂ ਓਪੋਜੀਸ਼ਨ ਹੋਵੇ, ਕਿਸੇ ਨਾਲ ਗੱਲ ਹੋਈ?
ਜਾਂ ਸਰਕਾਰ ਦੇ ਕਿਸੇ
ਸਰ, ਜਿਹੜੀ ਮੌਜੂਦਾ ਸਰਕਾਰ ਆ, ਸਾਨੂੰ ਤਾਂ ਮਤਲਬ ਲਾਰੇ ਹੀ ਮਤਲਬ ਲੱਗ ਰਹੇ ਨੇ। ਸਾਨੂੰ ਮਤਲਬ ਐਮਐਲਏ ਸਾਹਿਬ ਵੱਲੋਂ ਇਹੀ ਕਿਹਾ ਜਾ ਰਿਹਾ ਸੀਗਾ ਕਿ ਤੁਹਾਡਾ ਹੱਲ ਹੋ ਰਿਹਾ। ਅਸੀਂ ਵੀ ਚੁੱਪ ਕਰਕੇ ਬੈਠੇ ਸੀਗੇ ਕਿ ਚਲੋ ਹੱਲ ਕਰ ਰਹੀ ਆ ਸਰਕਾਰ।
ਕਿਹੜੇ ਐਮਐਲਏ ਨਾਲ ਤੁਹਾਡੀ ਜਿਹੜੀ ਗੱਲਬਾਤ ਹੋਈ ਹੈ?
ਸਾਡੀ ਸਰ ਉਰੇ ਮਤਲਬ ਜਿਹੜੇ ਲੋਕਲ ਐਮਐਲਏ ਸਾਹਿਬਾਨ ਨੇ, ਮਤਲਬ ਉਹਨਾਂ ਨਾਲ ਹੀ ਗੱਲ ਹੋਈ ਹੈ ਸਾਡੀ।
Live Tej channel ਦੇ ਲਈ ਲੁਧਿਆਣਾ ਤੋਂ ਅਜੇ ਪਾਹਵਾ ਦੀ ਵਿਸ਼ੇਸ਼ ਰਿਪੋਰਟ।